35 ਸਾਲ ਦੀ ਉਮਰ ਤੋਂ ਬਾਅਦ ਜ਼ਰੂਰ ਖਾਓ ਇਹ ਚੀਜ਼ਾਂ, ਦਿਖੋਗੇ ਸਲਿੱਮ। ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਐਕਸਰਸਾਈਜ਼ ਦੇ ਨਾਲ ਆਪਣੀ ਡਾਈਟ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। 35 ਸਾਲ ਦੀ ਉਮਰ ਤੋਂ ਬਾਅਦ ਲੋਕਾਂ ਦਾ ਪੇਟ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਅਜਿਹੇ 'ਚ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ ਜੋ ਟੇਸਟੀ ਹੋਣ ਦੇ ਨਾਲ ਹੀ ਲੋਕਾਂ ਨੂੰ ਐਨਰਜੀ ਵੀ ਦੇਣ ਅਤੇ ਕੈਲਰੀ ਵੀ ਘੱਟ ਹੋਵੇ। ਤਾਂ ਆਓ ਅੱਜ ਜਾਣਦੇ ਹਾਂ ਉਹਨਾਂ ਚੀਜ਼ਾਂ ਬਾਰੇ। ਮਸਾਲਾ ਓਟਸ। Weight loss diet ਲਈ ਓਟਸ ਇੱਕ ਵਧੀਆ ਆਪਸ਼ਨ ਹੈ। ਓਟਸ ਫਾਈਬਰ ਅਤੇ ਹੋਰ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਇਸ ਨੂੰ ਟੇਸਟੀ ਬਣਾਉਣ ਲਈ ਤੁਸੀਂ ਕਈ ਸਬਜ਼ੀਆਂ, ਮਸਾਲੇ ਅਤੇ ਨਿੰਬੂ ਆਦਿ ਦੀ ਵਰਤੋਂ ਕਰ ਸਕਦੇ ਹੋ। ਰਾਗੀ ਇਡਲੀ। ਰਾਗੀ ਇਡਲੀ ਭਾਰ ਘਟਾਉਣ ਦਾ ਇੱਕ ਹੈਲਦੀ ਅਤੇ ਟੇਸਟੀ ਆਪਸ਼ਨ ਹੈ। ਦਾਲ, ਚੌਲ ਜਾਂ ਰਵਾ ਤੋਂ ਬਣੀ ਇਡਲੀ ਦੀ ਬਜਾਏ ਤੁਸੀਂ ਪੋਸ਼ਕ ਤੱਤਾਂ ਨਾਲ ਭਰਪੂਰ ਰਾਗੀ ਇਡਲੀ ਦਾ ਸੇਵਨ ਕਰ ਸਕਦੇ ਹੋ। ਰਾਗੀ ਹੋਲ ਗ੍ਰੇਨ, ਗਲੂਟੇਨ ਫ੍ਰੀ ਅਤੇ ਫਾਈਬਰ ਨਾਲ ਭਰਪੂਰ ਹੁੰਦਾ ਹੈ। ਮੂੰਗ ਦਾਲ ਚੀਲਾ। ਮੂੰਗ ਦਾਲ ਚੀਲਾ ਪ੍ਰੋਟੀਨ ਨਾਲ ਭਰਪੂਰ ਹੁੰਦਾ ਹੈ। ਅਜਿਹੇ 'ਚ ਪਿਸੀ ਹੋਈ ਪੀਲੀ ਦਾਲ ਤੋਂ ਬਣੇ ਚੀਲਾ ਨਾ ਸਿਰਫ ਸਵਾਦ ਹੁੰਦਾ ਹੈ, ਬਲਕਿ ਇਸ 'ਚ ਕੈਲਰੀ ਵੀ ਘੱਟ ਹੁੰਦੀ ਹੈ। ਇਹ ਪਲਾਂਟ ਬੇਸਡ ਪ੍ਰੋਟੀਨ ਅਤੇ ਫਾਈਬਰ ਦਾ ਇੱਕ ਵਧੀਆ ਸਰੋਤ ਹੈ। Sprouts salad. Sprout ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਇਹ ਵਿਟਾਮਿਨ, ਮਿਨਰਲ ਅਤੇ ਐਂਟੀਆਕਸੀਡੈਂਟ ਗੁਣਾਂ ਨਾਲ ਭਰਪੂਰ ਹੁੰਦੇ ਹਨ। ਇਸ ਨੂੰ ਹੋਰ ਵੀ ਜ਼ਿਆਦਾ ਹੈਲਦੀ ਅਤੇ ਟੇਸਟੀ ਬਣਾਉਣ ਲਈ ਤੁਸੀਂ ਇਸ 'ਚ ਆਪਣੀ ਪਸੰਦੀਦਾ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਡੋਸਾ। ਤੁਹਾਨੂੰ ਦੱਸ ਦਈਏ ਕਿ ਚੌਲ ਅਤੇ ਦਾਲ ਦੇ ਘੋਲ ਨਾਲ ਬਣੇ ਡੋਸਾ ਪਤਲੇ ਅਤੇ ਕੁਰਕੁਰੇ ਹੁੰਦੇ ਹਨ। ਇਹ ਕੈਲਰੀ 'ਚ ਲੋ ਹੁੰਦੇ ਹਨ ਅਤੇ ਸਵਾਦ 'ਚ ਬਹੁਤ ਹੀ ਵਧੀਆ ਹੁੰਦੇ ਹਨ। ਇਸ ਨਾਲ ਭਾਰ ਨਹੀਂ ਵੱਧਦਾ ਅਤੇ ਕੁਝ ਚੰਗਾ ਖਾਣ ਦੀ ਕ੍ਰੇਵਿੰਗ ਵੀ ਹੈਲਦੀ ਤਰੀਕੇ ਨਾਲ ਸ਼ਾਂਤ ਹੋ ਜਾਂਦੀ ਹੈ। ਐਕਸਰਸਾਈਜ਼ ਜ਼ਰੂਰੀ। ਧਿਆਨ ਰੱਖੋ ਕਿ ਤੁਹਾਨੂੰ ਭਾਰ ਘਟਾਉਣ ਲਈ ਰੋਜ਼ਾਨਾ ਯੋਗਾ ਜਾਂ ਕਸਰਤ ਕਰਨੀ ਚਾਹੀਦੀ ਹੈ। ਤੁਸੀਂ ਸਿਰਫ ਆਪਣੀ ਡਾਈਟ 'ਚ ਹੈਲਦੀ ਚੀਜ਼ਾਂ ਸ਼ਾਮਿਲ ਕਰਕੇ ਭਾਰ ਨਹੀਂ ਘਟਾ ਸਕਦੇ। ਤੁਸੀਂ ਭਾਰ ਘਟਾਉਣ ਲਈ ਇਹਨਾਂ ਹੈਲਦੀ ਆਪਸ਼ਨ ਨੂੰ ਆਪਣੀ ਡਾਈਟ 'ਚ ਜ਼ਰੂਰ ਸ਼ਾਮਿਲ ਕਰੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. 35 ਸਾਲ ਦੀ ਉਮਰ ਤੋਂ ਬਾਅਦ ਜ਼ਰੂਰ ਖਾਓ ਇਹ ਚੀਜ਼ਾਂ, ਦਿਖੋਗੇ ਸਲਿੱਮ। ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਐਕਸਰਸਾਈਜ਼ ਦੇ ਨਾਲ ਆਪਣੀ ਡਾਈਟ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। 35 ਸਾਲ ਦੀ ਉਮਰ ਤੋਂ ਬਾਅਦ ਲੋਕਾਂ ਦਾ ਪੇਟ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਅਜਿਹੇ 'ਚ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ ਜੋ ਟੇਸਟੀ ਹੋਣ ਦੇ ਨਾਲ ਹੀ ਲੋਕਾਂ ਨੂੰ ਐਨਰਜੀ ਵੀ ਦੇਣ ਅਤੇ ਕੈਲਰੀ ਵੀ ਘੱਟ ਹੋਵੇ। ਤਾਂ ਆਓ ਅੱਜ ਜਾਣਦੇ ਹਾਂ ਉਹਨਾਂ ਚੀਜ਼ਾਂ ਬਾਰੇ। ਮਸਾਲਾ ਓਟਸ। Weight loss diet ਲਈ ਓਟਸ ਇੱਕ ਵਧੀਆ ਆਪਸ਼ਨ ਹੈ। ਓਟਸ ਫਾਈਬਰ ਅਤੇ ਹੋਰ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਇਸ ਨੂੰ ਟੇਸਟੀ ਬਣਾਉਣ ਲਈ ਤੁਸੀਂ ਕਈ ਸਬਜ਼ੀਆਂ, ਮਸਾਲੇ ਅਤੇ ਨਿੰਬੂ ਆਦਿ ਦੀ ਵਰਤੋਂ ਕਰ ਸਕਦੇ ਹੋ। ਰਾਗੀ ਇਡਲੀ।
ਰਾਗੀ ਇਡਲੀ ਭਾਰ ਘਟਾਉਣ ਦਾ ਇੱਕ ਹੈਲਦੀ ਅਤੇ ਟੇਸਟੀ ਆਪਸ਼ਨ ਹੈ। ਦਾਲ, ਚੌਲ ਜਾਂ ਰਵਾ ਤੋਂ ਬਣੀ ਇਡਲੀ ਦੀ ਬਜਾਏ ਤੁਸੀਂ ਪੋਸ਼ਕ ਤੱਤਾਂ ਨਾਲ ਭਰਪੂਰ ਰਾਗੀ ਇਡਲੀ ਦਾ ਸੇਵਨ ਕਰ ਸਕਦੇ ਹੋ। ਰਾਗੀ ਹੋਲ ਗ੍ਰੇਨ, ਗਲੂਟੇਨ ਫ੍ਰੀ ਅਤੇ ਫਾਈਬਰ ਨਾਲ ਭਰਪੂਰ ਹੁੰਦਾ ਹੈ। ਮੂੰਗ ਦਾਲ ਚੀਲਾ। ਮੂੰਗ ਦਾਲ ਚੀਲਾ ਪ੍ਰੋਟੀਨ ਨਾਲ ਭਰਪੂਰ ਹੁੰਦਾ ਹੈ। ਅਜਿਹੇ 'ਚ ਪਿਸੀ ਹੋਈ ਪੀਲੀ ਦਾਲ ਤੋਂ ਬਣੇ ਚੀਲਾ ਨਾ ਸਿਰਫ ਸਵਾਦ ਹੁੰਦਾ ਹੈ, ਬਲਕਿ ਇਸ 'ਚ ਕੈਲਰੀ ਵੀ ਘੱਟ ਹੁੰਦੀ ਹੈ। ਇਹ ਪਲਾਂਟ ਬੇਸਡ ਪ੍ਰੋਟੀਨ ਅਤੇ ਫਾਈਬਰ ਦਾ ਇੱਕ ਵਧੀਆ ਸਰੋਤ ਹੈ। Sprouts salad. Sprout ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਇਹ ਵਿਟਾਮਿਨ, ਮਿਨਰਲ ਅਤੇ ਐਂਟੀਆਕਸੀਡੈਂਟ ਗੁਣਾਂ ਨਾਲ ਭਰਪੂਰ ਹੁੰਦੇ ਹਨ। ਇਸ ਨੂੰ ਹੋਰ ਵੀ ਜ਼ਿਆਦਾ ਹੈਲਦੀ ਅਤੇ ਟੇਸਟੀ ਬਣਾਉਣ ਲਈ ਤੁਸੀਂ ਇਸ 'ਚ ਆਪਣੀ ਪਸੰਦੀਦਾ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਡੋਸਾ। ਤੁਹਾਨੂੰ ਦੱਸ ਦਈਏ ਕਿ ਚੌਲ ਅਤੇ ਦਾਲ ਦੇ ਘੋਲ ਨਾਲ ਬਣੇ ਡੋਸਾ ਪਤਲੇ ਅਤੇ ਕੁਰਕੁਰੇ ਹੁੰਦੇ ਹਨ। ਇਹ ਕੈਲਰੀ 'ਚ ਲੋ ਹੁੰਦੇ ਹਨ ਅਤੇ ਸਵਾਦ 'ਚ ਬਹੁਤ ਹੀ ਵਧੀਆ ਹੁੰਦੇ ਹਨ। ਇਸ ਨਾਲ ਭਾਰ ਨਹੀਂ ਵੱਧਦਾ ਅਤੇ ਕੁਝ ਚੰਗਾ ਖਾਣ ਦੀ ਕ੍ਰੇਵਿੰਗ ਵੀ ਹੈਲਦੀ ਤਰੀਕੇ ਨਾਲ ਸ਼ਾਂਤ ਹੋ ਜਾਂਦੀ ਹੈ। ਐਕਸਰਸਾਈਜ਼ ਜ਼ਰੂਰੀ। ਧਿਆਨ ਰੱਖੋ ਕਿ ਤੁਹਾਨੂੰ ਭਾਰ ਘਟਾਉਣ ਲਈ ਰੋਜ਼ਾਨਾ ਯੋਗਾ ਜਾਂ ਕਸਰਤ ਕਰਨੀ ਚਾਹੀਦੀ ਹੈ। ਤੁਸੀਂ ਸਿਰਫ ਆਪਣੀ ਡਾਈਟ 'ਚ ਹੈਲਦੀ ਚੀਜ਼ਾਂ ਸ਼ਾਮਿਲ ਕਰਕੇ ਭਾਰ ਨਹੀਂ ਘਟਾ ਸਕਦੇ। ਤੁਸੀਂ ਭਾਰ ਘਟਾਉਣ ਲਈ ਇਹਨਾਂ ਹੈਲਦੀ ਆਪਸ਼ਨ ਨੂੰ ਆਪਣੀ ਡਾਈਟ 'ਚ ਜ਼ਰੂਰ ਸ਼ਾਮਿਲ ਕਰੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.